ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ। ਤੇ ਜਿਹੜੇ ਭਰਾ ਇਹ video Facebook page Baba Jita Stud Farm ਰਾਹੀਂ ਦੇਖ ਰਹੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਸਵਾਗਤ ਹੈ ਦੋਸਤੋ। ਅੱਜ ਫਿਰ ਤੁਹਾਡੇ ਲਈ ਇੱਕ ਬਹੁਤ ਹੀ ਚੰਗੀ ਘੋੜੀ ਤੇ ਨਾਲ ਦੀ ਨਾਲ ਗੱਭਣ ਗੱਭਣ ਵੀ ਇੱਕ ਲਾਟਰੀ ਵਾਲਾ ਸਿਸਟਮ ਹੈ, ਮਤਲਬ ਥੋੜਾ ਟਾਈਮ ਹੀ ਰਹਿੰਦਾ। ਸਾਰੀ ਡਿਟੇਲ ਦਿੰਦੇ ਆ, ਕਿੰਨੇ ਟਾਈਮ ਦੀ, ਕਿਹੜੇ ਘੋੜੇ ਤੋਂ ਆ, ਸਾਰੀ ਡਿਟੇਲ ਦੇਵਾਂਗੇ ਤੁਹਾਨੂੰ। ਬਸ ਵੀਡੀਓ ਪ੍ਰੋਪਰ ਦੇਖ ਲਿਓ ਤਾਂ ਜੋ ਤੁਹਾਨੂੰ ਪੂਰੀ ਇਹਦੀ ਡਿਟੇਲ ਮਿਲ ਜੇ। ਤੇ ਨਾਲ ਦੀ ਨਾਲ ਜਿਹੜੇ ਭਰਾ ਚੈਨਲ ਤੇ ਨਵੇਂ ਜੁੜੇ, ਉਹਨਾਂ ਮੂਹਰੇ ਬੇਨਤੀ ਵੀ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਸਾਰੀ ਵੀਡੀਓ ਪੂਰੀ ਪ੍ਰੋਪਰ ਦੇਖ ਲਿਓ ਤੇ ਕਮੈਂਟਾਂ ਵਿੱਚ ਆਪਦੇ ਵਿਚਾਰ ਜ਼ਰੂਰ ਦਿਓ ਘੋੜੀ ਕਿਵੇਂ ਦੀ ਲੱਗੀ, ਤੇ ਵੀਡੀਓ ਨੂੰ ਜਲਦੀ ਤੋਂ ਜਲਦੀ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਡਾ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਵਿੱਚ ਆਪਣੇ ਚੈਨਲ ਦੇ ਜ਼ਰੀਏ ਤੁਹਾਡੇ ਤਾਈਂ ਪਹੁੰਚਦਾ ਰਹੇ। ਤੇ ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਤੁਹਾਨੂੰ ਸਾਰੀ ਡਿਟੇਲ। ਦੋਸਤੋ, ਜਿਵੇਂ ਤੁਸੀਂ ਦੇਖ ਹੀ ਲਿਆ, ਘੋੜੀ ਹੈਗੀ ਹੈ ਜੀ ਸਾਢੇ ਪੰਜ ਸਾਲ ਦੀ ਤੇ ਲਾਲ ਚੰਬੀ ਆ, ਸਾਰਾ ਢਿੱਡ ਢੁੱਡ ਥੱਲਿਓਂ ਚਿੱਟਾ, ਮੱਥਾ ਚਿੱਟਾ ਤੇ ਪੇਟਲ ਘੋੜੀ ਆ। ਅੱਠ ਮਹੀਨਿਆਂ ਦੀ ਗੱਭਣ ਆ ਘੋੜੀ। ਦੋਸਤੋ, ਇੱਕ ਲਾਟਰੀ ਵਾਲਾ ਸਿਸਟਮ ਹੀ ਆ, ਟਾਈਮ ਥੋੜਾ ਹੀ ਰਹਿੰਦਾ ਸੂਣ ਚ। ਬਾਕੀ ਘੋੜੀ ਨੇ ਪੇਟ ਪੂਟ ਬਹੁਤ ਜ਼ਿਆਦਾ ਛੱਡਿਆ ਹੋਇਆ, ਮੰਨ ਲਓ ਬੱਚਾ ਵੱਡਾ ਹੀ ਦਊ। ਪੇਟ ਤਾਂ ਐਂ ਦੇਖਣ ਨੂੰ ਤਾਂ ਅਗਲਾ ਐਂ ਕਹੂ ਦੋ ਚਾਰ ਦਿਨਾਂ ਨੂੰ ਸੂਈ ਪੈਣਾ, ਪਰ ਦੋਸਤੋ ਸਹੀ ਅੱਠ ਮਹੀਨੇ ਗੱਭਣ ਹੋਈ ਆ। ਗੱਭਣ ਵੀ ਬਹੁਤ ਚੰਗੇ ਘੋੜੇ ਤੋਂ ਹੋਈ ਆ, ਬਾਈ ਮੋੜ ਵਾਲੇ ਬੱਗੀ ਕੋਲ ਨੁਕਰਾ ਘੋੜਾ ਜੀ, ਰਾਊਕੇ ਵਾਲੇ ਸੱਬੇ ਵਾਲੇ ਘੋੜੇ ਦਾ ਬੱਚਾ ਡਾਇਰੈਕਟ ਤੇ ਵੱਡੇ ਅਬੋਹਰ ਵਾਲੇ ਘੋੜੇ ਦਾ ਪੋਤਾ। ਮੰਨ ਲਓ ਆਪਣੇ ਵਾਲੇ ਡਾਇਮੰਡ ਦਾ ਪਿਓ ਵਾਲੇ ਪਾਸੋਂ ਸਕਾ ਭਰਾ। ਬੱਚੇ ਉਹਦੇ ਵੀ ਚੰਗੇ ਆਉਂਦੇ ਤੇ ਬੱਚਾ ਘੋੜੀ ਨੇ ਵੀ ਚੰਗਾ ਦੇਣਾ। ਪਹਿਲਾਂ ਵੀ ਨੁਕਰਾ ਬੱਚਾ ਦਿੱਤਾ ਹੋਇਆ ਘੋੜੀ ਨੇ ਜੀ, ਤੇ ਹੈ ਵੀ ਨੁਕਰੇ ਬੱਚੇ ਦੇਣ ਵਾਲੇ। ਪਿੰਡੇ 'ਚ ਸਾਰੇ ਵਾਲ ਤਕਰੀਬਨ ਚਿੱਟੇ ਆ, ਲੱਤਾਂ ਚਿੱਟੀਆਂ, ਹੇਠੋਂ ਢਿੱਡ ਚਿੱਟਾ, ਮੱਥਾ ਚਿੱਟਾ, ਮੂੰਹ ਥੱਲੋਂ ਚਿੱਟਾ, ਹੱਡਾਂ ਪੈਰਾਂ ਦੀ ਖੁੱਲੀ ਆ ਘੋੜੀ, ਵਾਲ ਭੌਰੀਆਂ ਦੀ ਸਾਫ਼ ਆ ਤੇ ਲੈਂਥ ਲੁੰਥ ਦੀ ਚੰਗੀ ਆ, ਹੱਥਾਂ ਪੈਰਾਂ ਦੀ ਸਾਫ਼ ਆ, ਗਰਦਨ ਗੁਰਦਨ ਚੰਗੀ ਆ। ਤੇ ਬਾਕੀ ਜਦੋਂ ਤੁਸੀਂ ਸਾਹਮਣੇ ਆ ਕੇ ਦੇਖ ਲਈ ਨਾ, ਤੁਹਾਨੂੰ ਇਹਦੇ ਨਾਲ ਹੋਰ ਵੀ ਜ਼ਿਆਦਾ ਚੰਗੀ ਲੱਗੂ। ਇੱਕ ਆਪਾਂ ਵੀਡੀਓ ਤਾਂ ਜਸਟ ਨਾਰਮਲ ਜੀ ਬਣਾਈ ਸੀ ਵੀ ਇੱਕ ਵਾਰ ਅੰਦਾਜ਼ਾ ਜਿਹਾ ਲਾਇਆ ਜਾਵੇ ਹਨਾ, ਦੇਖਣ ਵਾਲੇ ਨੂੰ ਪਤਾ ਚੱਲ ਜਾਂਦਾ ਵੀ ਆਹ ਚੀਜ਼ ਖੜੀ ਆ, ਬਾਕੀ ਆਪਦੀ ਬੰਦਾ ਆ ਕੇ ਤਸੱਲੀ ਕਰ ਸਕਦਾ। ਤੇ ਦੂਜੀ ਗੱਲ, ਤੁਸੀਂ ਗੱਭਣ ਆਪਦੀ ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਵਾ ਕੇ ਲਿਜਾ ਸਕਦੇ ਆ। ਬਾਕੀ ਪੇਟ ਹੀ ਦੱਸੀ ਜਾਂਦਾ, ਪਰ ਫਿਰ ਵੀ ਤਸੱਲੀ ਕਰਾਉਣੀ ਜ਼ਰੂਰੀ ਆ। ਆਪਦੀ ਤਸੱਲੀ ਕਰਾ ਲਿਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੋਊ। ਤੇ ਬਾਲ ਭੌਰੀਆਂ ਦੀ ਸਾਫ਼ ਆ, ਸਵਾਰੀ ਦੀ ਪਾਸ, ਸਵਾਰੀ ਦੀ ਚਾਲ ਚੂਲ ਦੀ ਬਹੁਤ ਜ਼ਿਆਦਾ ਚੰਗੀ ਆ ਘੋੜੀ, ਹੱਥਾਂ ਪੈਰਾਂ ਦੀ ਸਾਫ਼ ਆ। ਤੇ ਮੇਨ ਗੱਲ ਆ ਜਿਹੜੀ ਸਾਊ ਠੰਡੀ ਆ। ਆਮ ਤੌਰ ਤੇ ਆਪਾਂ ਦੇਖਦੇ ਹਾਂ ਘਰਾਂ ਵਿੱਚ ਜਿਹਨੇ ਪਹਿਲੀ ਵਾਰ ਲਿਜਾਣੇ ਹੁੰਦੇ ਜਾਂ ਛੋਟੇ ਬੱਚਿਆਂ ਦਾ ਸ਼ੌਂਕ ਹੁੰਦਾ ਨਾ, ਉਹ ਹਰ ਕੋਈ ਬੰਦਾ ਆ ਕੇ ਐਂ ਕਹਿੰਦਾ ਬਾਈ ਯਾਰ ਬੱਚਿਆਂ ਵਾਲੀ ਹੋਵੇ ਘੋੜੀ, ਦੰਦੀ ਨਾਲ ਲੱਤਾਂ ਨਾਲ ਚਲਾਉਂਦੀ ਹੋਵੇ। ਉਹ ਗੱਲੋਂ ਪੂਰੀ ਉਸ ਪੱਖੋਂ ਪੂਰੀ ਤਰ੍ਹਾਂ ਸਾਫ਼ ਆ ਘੋੜੀ, ਸਾਊ ਠੰਡੀ, ਬਾਕੀ ਖੜਨੀ ਖੁੜਨੀ ਦੀ ਚੰਗੀ, ਮੂਹਰੇ ਬੱਚਾ ਸੋਹਣਾ ਦਊ। ਉਮੀਦ ਕਰਦਾ ਤੁਹਾਡੇ ਘੋੜੀ ਪਸੰਦ ਆਵੇ ਤੇ ਪਰਮਾਤਮਾ ਅੱਗੇ ਅਰਦਾਸ ਹੈ ਜਿਹਦੇ ਵੀ ਘਰੇ ਜਾਵੇ ਹੈ ਨਾ, ਉਹਨੂੰ ਸਵੰਡਣੀ ਹੋਵੇ ਤੇ ਵਧੀਆ ਬੱਚਾ ਦੇਵੇ।
ਕਿਉਂ ਮਿਹਨਤ ਹੁੰਦੀ ਆ, ਹੁਣ ਚੰਗੀ ਆ ਘੋੜੀ ਦੋਸਤੋ ਓਵਰਆਲ ਆਪਾਂ ਮੰਨੀਏ ਤਾਂ। ਤੇ ਬਾਕੀ ਮੈਂ ਦੇ ਦੂੰ ਨੰਬਰ, ਜਿਹੜੇ ਭਰਾ ਦੇ ਪਸੰਦ ਹੋਈ ਘੋੜੀ ਉਹ ਨੰਬਰਾਂ 'ਤੇ ਸੰਪਰਕ ਕਰ ਲਿਓ। ਤੇ ਜੇ ਥੋੜ੍ਹੀ ਬਹੁਤੀ ਮੇਰੇ ਨੂੰ ਡਿਟੇਲ ਦੱਸਣ ਵਾਲੀ ਰਹਿੰਦੀ ਹੋਈ ਤਾਂ ਤੁਸੀਂ ਉਹ ਫੋਨ 'ਤੇ ਪੁੱਛ ਲਿਓ। ਤੇ ਜਲਦੀ ਹੋਰ ਕਿਸੇ ਵੀਡੀਓ ਨਾਲ ਮਿਲਦੇ ਹਾਂ। ਤੇ ਆਹ ਨੰਬਰ ਕਰ ਲਿਓ ਦੋਸਤੋ ਨੋਟ, ਅਠਾਨਵੇਂ ਸੱਤ ਸੌ ਬਾਈ ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ, ਉਨਾਨਵੇਂ ਜ਼ੀਰੋ ਸਤਾਰਾਂ, ਜ਼ੀਰੋ ਸਤਾਰਾਂ ਨੰਬਰ WhatsApp ਵਾਲਾ ਦੋਸਤੋ। ਮਿਲ।